ਆਈਪੀਐਲ ਦੇ ਕੁਝ Coincidence ਦਿਖਾਉਣ ਲੱਗਾ, ਬਹੁਤ ਇੰਪੋਰਟੈਂਟ ਆ ਤੇ ਬੜੀ ਵਧੀਆ ਜਾਣਕਾਰੀ ਆ, ਧਿਆਨ ਨਾਲ ਸੁਣਿਓ, ਲਾਸਟ ਤੱਕ ਵੀਡੀਓ ਦੇਖਿਓ। ਦੋ ਹਜ਼ਾਰ ਬਾਈ ਦੇ ਵਿੱਚ ਫਾਈਨਲ ਦੇ ਵਿੱਚ ਆਈਪੀਐਲ ਦੇ ਵਿੱਚ ਆਰਆਰ ਯਾਨੀ ਕਿ ਰਾਜਸਥਾਨ ਤੇ ਗੁਜਰਾਤ ਪਹੁੰਚੀ ਸੀ। ਉਸ ਸਮੇਂ ਗੁਜਰਾਤ ਦਾ ਕਪਤਾਨ ਸੀ ਹਾਰਦਿਕ ਪਾਂਡਿਆ ਤੇ ਗੁਜਰਾਤ ਜਿੱਤ ਗਈ ਸੀ। ਦੋ ਹਜ਼ਾਰ ਤੇਈ ਦੇ ਵਿੱਚ ਫੇਰ ਗੁਜਰਾਤ ਤੇ ਚੇਨਈ ਆਹਮਣੇ ਸਾਹਮਣੇ ਹੁੰਦੀ ਫਾਈਨਲ ਦੇ ਵਿੱਚ, ਤੇ ਇਸ ਵਾਰ ਵੀ ਗੁਜਰਾਤ ਦਾ ਜਿਹੜਾ ਕਪਤਾਨ ਉਹ ਹਾਰਦਿਕ ਪਾਂਡਿਆ ਸੀ, ਪਰ ਇਸ ਵਾਰ ਚੇਨਈ ਜਿੱਤ ਗਈ ਸੀ। ਤੇ ਉਸ ਤੋਂ ਬਾਅਦ ਚ ਦੋ ਹਜ਼ਾਰ ਚੌਵੀ ਆਉਂਦਾ ਹੈ, ਜਦੋਂ ਫਾਈਨਲ ਦੇ ਵਿੱਚ ਸਨਰਾਈਜ਼ ਹੈਦਰਾਬਾਦ ਤੇ ਕੋਲਕਾਤਾ ਨਾਈਟ ਰਾਈਡਰ ਆਉਂਦੀਆਂ ਤੇ ਜਿੱਥੇ ਕੋਲਕਾਤਾ ਦਾ ਕਪਤਾਨ ਸ਼੍ਰੇਅਸ ਅਈਅਰ ਹੁੰਦਾ ਤੇ ਇਸ ਵਾਰ ਕੋਲਕਾਤਾ ਜਿੱਤ ਜਾਂਦੀ ਹੈ। ਫਿਰ ਆਉਂਦਾ ਸਨ ਦੋ ਹਜ਼ਾਰ ਪੱਚੀ। ਦੋ ਹਜ਼ਾਰ ਪੱਚੀ ਦੇ ਆਈਪੀਐਲ ਦੇ ਫਾਈਨਲ ਦੇ ਵਿੱਚ ਇੱਕ ਵਾਰ ਫਿਰ ਤੋਂ ਪੰਜਾਬ ਕਿੰਗਸ ਤੇ ਆਰਸੀਬੀ ਬੰਗਲੌਰ ਆਹਮਣੇ ਸਾਹਮਣੇ ਹੁੰਦੀਆਂ ਏ, ਜਿੱਥੇ ਪੰਜਾਬ ਦਾ ਕਪਤਾਨ ਫਿਰ ਸ਼੍ਰੇਅਸ ਅਈਅਰ ਹੁੰਦਾ ਤੇ ਪਰ ਇਸ ਵਾਰ ਪੰਜਾਬ ਹਾਰ ਜਾਂਦੀ ਹੈ। ਤੇ ਬਹੁਤ ਵੱਡਾ Coincidence ਹੈ।